ਮੈਨੂੰ ਆ ਜਿਹੜੀ ਇੰਟਰਵਿਊ ਇੱਕ ਬੇਟੇ ਦੀ ਆਈ ਆ ਕਿ ਅਮਰਸਰ ਆ ਕੇ ਉਹਨਾਂ ਦੀਆਂ ਦਸਤਾਰਾਂ ਲਾ ਕੇ ਡਸਟਬਨ ਵਿੱਚ ੁੱਟੀਆਂ ਗਈਆਂ ਮੈਂ ਸਮਝਦਾ ਇਹ ਨਿੰਦਣਯੋਗ ਘਟਨਾ ਨੇ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਸਿੱਖਾਂ ਦਾ ਕਕਾਰ ਆ ਇਹਦੀ ਡੰਗਾਈ ਦੇ ਵਿੱਚ ਵਿਚਾਰ ਹੋ ਕੇ ਕਰਕੇ ਅਨਕੁਆਰੀ ਕਰਕੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਦੂਸਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਥਾਹੋਂ ਥਾਹੀਂ ਪਹੁੰਚਾਉਣ ਲਈ ਜਾਂ ਜਿੰਨਾ ਕੇ ਵੀ ਉਹਨਾਂ ਨੂੰ ਕੋਈ ਸਹਾਇਤਾ ਚਾਹੀਦੀ ਉਹਦੇ ਲਈ ਵੀ ਆਪਣੇ ਲਈ ਬਚਨ ਬਾਤਾਂ ਦਹਰਾਉਂਦੀ ਆ ਤੇ ਫਿਰ ਮੰਗ ਕਰਦੀ ਆ ਕਿ ਇਹੋ ਜਿਹਾ ਵਰਤਾਰਾ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ ਮੈਂ ਥੋੜਾ ਜਿਹਾ ਤੁਹਾਨੂੰ ਪਛੋਕੜ ਦੇ ਵਿੱਚ ਲਿਜਾਣਾ ਚਾਹੁੰਨਾ ਮੈਨੂੰ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਕਾਲੀ ਦਲ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ 1996 ਦੇ ਵਿੱਚ ਮੈਂ 684 ਤੋਂ ਪਹਿਲੀ ਇਲੈਕਸ਼ਨ ਜਿੱਤ ਕੇ ਆਇਆ ਉਸ ਵੇਲੇ ਪੰਥ ਦੇ ਦੋ ਮਹਾਨ ਜਰਨੈਲ ਪੰਥ ਰਤਨ ਜਹਦਰ ਗੁਰਚਾਨ ਸਿੰਘ ਜੀ ਕੌੜਾ ਸਤਿਕਾਰਯੋਗ ਪੰਜਾਬ ਦੇ ਮਹਾਨ ਆਗੂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਸ ਪਹਿਲੀ ਐਗਜ਼ੀਕਟਿਵ ਦੇ ਵਿੱਚ ਮੈਨੂੰ ਸਥਾਨ ਦਿੱਤਾ ਟੋੜਾ ਸਾਹਿਬ ਦੇ ਨਾਲ ਕੰਮ ਕਰਨ ਦਾ ਸਮਾਂ ਦਿੱਤਾ ਉਹ ਤੋਂ ਬਾਅਦ ਮੈਨੂੰ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਜਥੇਦਾਰ ਗੁਰਚਾਨ ਸਿੰਘ ਜੀ ਟੋੜਾ ਦੇ ਨਾਲ ਬਤੌਰ ਮੈਂਬਰ ਕੰਮ ਕਰਨ ਦਾ ਸਮਾਂ ਮਿਲਿਆ ਜਿਹਦੇ ਵਿੱਚ ਉਸ ਵੇਲੇ ਟੋੜਾ ਸਾਹਿਬ ਦੇ ਨਾਲ ਡਾਕਟਰ ਖਰਪ ਸਿੰਘ ਚੰਡੀਗੜ੍ਹ ਪੰਕਤੀ ਪਾਲ ਸਿੰਘ ਜੀ ਸਾਡੇ ਬਾਈ ਕਾਉਂਸਲਰ ਔਰ ਉਹਨਾਂ ਦੇ ਵਿੱਚ ਡਾਕਟਰ ਬਲਕਾਰ ਸਿੰਘ ਵਰਗੇ ਬਿਦਵਾਨ ਹੁੰਦੇ ਸੀ ਸੋ ਮੈਂ ਉਹਦਾ ਵੀ ਧੰਨਵਾਦ ਕਰਦਾ ਫਿਰ 2019 ਦੇ ਵਿੱਚ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਤੌਰ ਜਨਰਲ ਸਕੱਤਰ ਸੇਵਾ ਕਰਨ ਦਾ ਮੌਕਾ ਦਿੱਤਾ ਉਸ ਤੋਂ ਬਾਅਦ 2020 ਦੇ ਵਿੱਚ ਬਤੌਰ ਮੁਖ ਸਕੱਤਰ ਭਾਵੇਂ ਉਹ ਚੁਣੌਤੀ ਭਰਿਆ ਸਮਾਂ ਸੀ ਇੱਕ ਬਾਹਰੋਂ ਆ ਕੇ ਬੰਦੇ ਨੂੰ ਦਫਤਰ ਦੇ ਸੈਕਟਰ ਵਿੱਚ ਪਹੁੰਚਣਾ ਤੇ ਉਹਦੇ ਵਿੱਚ ਦੇਖਭਾਲ ਕਰਨੀ ਔਕਾ ਹੁੰਦਾ ਪਰ ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹ ਸੇਵਾ ਵੀ ਲਈ ਫਿਰ 21 22 23 24 ਲਗਾਤਾਰ 4 ਸਾਲ ਮੇਰੇ ਤੇ ਭਰੋਸਾ ਪਾਰਗੜ ਕੀਤਾ ਮੈਂ ਚਰਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ ਕੇ ਸਾਲ ਤੋਂ ਬਾਅਦ ਦੂਆ ਸਾਲ ਦੂਏ ਤੋਂ ਤੀਆ ਕੋ ਪੰਜ ਬਣ ਜਾਂਦੇ ਉਹਨੂੰ ਨਹੀਂ ਚੱਲਣ ਦਿੰਦੇ ਪਾਰ ਸ਼੍ਰੋਮਣੀ ਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਤੇ ਪ੍ਰਧਾਨ ਸਾਹਿਬ ਦਾ ਚੇਚੇ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪਾਰਕਟ ਕੀਤਾ ਉਦੋਂ ਜ਼ਿਆਦਾ ਧੰਨਵਾਦ ਕਰਦਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੈਂਬਰ ਸਾਹਿਬਾਨ ਦਾ ਜਿਨ੍ਹਾਂ ਨੇ ਮੈਂ ਸਮਝਦਾ ਮੇਤੋਂ ਮੋਰੇ ਹੋ ਕੇ ਮੋਂਡਾ ਲਾ ਕੇ ਮੇਰਾ ਵੀ ਸਾਥ ਦਿੱਤਾ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਵਿੱਚ ਵੀ ਆਪਣਾ ਚੋਕਾ ਚੋਗ ਨਲ ਪਾਇਆ। ਅਸੀਂ ਯਤਨਸ਼ੀਲ ਵੀ ਰਹੇ ਕਿਉਂਕਿ ਕੋਵਿਡ ਦਾ ਸਮਾਂ ਸੀ ਸਕੂਲਾਂ ਕਾਲਜਾਂ ਦੇ ਵਿੱਚ ਇਵਨ ਕਲਾਸਟ ਜਿਹੜੇ ਸੀ ਉਹਨਾਂ ਦੇ ਵਿੱਚ ਵੀ ਬਹੁਤ ਘਾਟਾ ਚੱਲ ਰਿਹਾ ਸੀ। ਪਰ ਮੈਂ ਇਹ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹ ਸਾਰੇ ਜਿੰਨੇ ਵੀ ਸੀਗੇ ਸਮੇਂ ਦੇ ਸਾਨੂੰ ਹਾਨੀ ਬਣਾਤਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਫਾਈਨੈਂਸ਼ੀਅਲ ਤੌਰ ਤੇ ਵੀ ਐਡਮਿਨਿਸਟ੍ਰੇਟਿਵ ਤੌਰ ਤੇ ਉੱਤੇ ਵੀ ਤੇ ਮੈਂ ਸਾਹਮਣੇ ਜੇ ਕੋਈ ਘਾਟਾਂ ਵੀ ਰਹਿ ਗਈਆਂ ਕਿਸੇ ਪੱਖ ਦੇ ਉੱਤੇ ਕਈ ਮਿਰਚ ਨੁਕਸ ਵੀ ਹੋਣਗੇ ਮੈਂਬਰ ਸਾਹਿਬਾਨਾਂ ਨਾਲ ਵੀ ਕਈ ਵਾਰੀ ਮੇਰੀ ਨਿਜਲੇ ਨਹੀਂ ਕਈ ਵਾਰੀ ਜਥੇਬੰਦਕ ਤੌਰ ਤੇ ਗੁੱਸੇ ਨੀਚੇ ਹੋਈ ਹੋਗੀ ਮੈਂ ਸਾਰਿਆਂ ਤੋਂ ਖਿਮਾ ਮੰਗਣਾ ਕਿ ਸਮੇਂ ਸਿਰ ਜੋ ਮੈਨੂੰ ਚੰਗਾ ਲੱਗਦਾ ਸੀ ਮੈਨੂੰ ਨਹੀਂ ਸੀ ਚੰਗਾ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਤਾਂ ਲਈ ਉਹ ਮੈਂ ਹਮੇਸ਼ਾ ਯਤਨਸ਼ੀਰ ਹਾਂ ਤੇ ਮੈਂ ਇਹ ਵੀ ਚੇਤਾ ਕਰਦਾ ਸੀ ਜੇ ਮੈਂ ਮੁਖ ਸਕੱਤਰ ਦੀ ਕੁਰਸੀ ਤੇ ਬੈਠਾਂ ਉੱਥੇ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਰਹੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 100 ਸਾਲ ਬਾਅਦ ਮੋਕਸ ਕਤਰ ਦੇ ਤੌਰ ਤੇ ਜੇ ਪ੍ਰਧਾਨ ਬਣੇ ਤੇ ਉਹ ਮਾਨ ਬਖਸ਼ ਕੀਤਾ ਗੁਰੂ ਸਾਹਿਬ ਜੀ ਨੇ ਤੇ ਜਥੇਬੰਦੀ ਨੇ ਮਾਸਟਰ ਤਾਰਾ ਸਿੰਘ ਜੀ ਦੋਹਾਂ ਆਉਧਿਆਂ ਤੇ ਰਹੇ ਕਿਉਂਕਿ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦਾ ਦਾ ਦੇਣਾ ਦਿੱਤਾ ਨਹੀਂ ਜਾ ਸਕਦਾ ਪਰ ਮੈਂ ਯਤਨਸ਼ੀਲ ਰਿਹਾ ਕਿ ਉਹਨਾਂ ਦੇ ਪੂਰਨਿਆਂ ਤੇ ਦਾ ਨਾਂ ਚੱਲ ਸਕਾਂ ਥੋੜੀਆਂ ਬੁੱਤਿਆਂ ਸੰਧਲੀ ਪੈਰਾਂ ਦੇ ਉੱਤੇ ਆਪਣਾ ਪੈਰ ਧਾਰ ਸਕਾਂ ਉਹ ਮੇਰਾ ਜਿਹੜਾ ਜੀਵਨ ਉਹ ਖੁੱਲੀ ਕਿਤਾਬ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਜਾਣਦੇ ਆ ਭਲੀ ਭਾਂਤ ਮੈਂ ਆਪਣੇ ਮੂੰਹ ਦੇ ਉੱਤੋਂ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ ਹੁਣ ਮੈਂ ਥੋੜਾ ਜਿਹਾ ਤੁਹਾਡਾ ਧਿਆਨ ਪਿਛਲੇ ਸਮੇਂ 'ਚ ਲਿਜਾਣਾ ਚਾਹੁੰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬੱਕਰੀ ਬਣੀ ਅਸੀਂ ਉਦ ਵੀ ਕਹਿੰਦੇ ਰਹੇ ਵੇ ਸਿੱਖਾਂ ਦੀ ਸ਼ਕਤੀ ਕਮਜ਼ੋਰ ਹੋ ਰਹੀ ਆ ਦਿੱਲੀ ਦੇ ਵਿੱਚ ਸ਼ਕਤੀ ਕਮਜ਼ੋਰ ਹੋ ਰਹੀ ਆ ਤੇ ਹਰਿਆਣਾ ਦੇ ਵਿੱਚ ਪਹਿਲਾਂ ਉਹ ਕਮੇਟੀ ਬਣਾਈ ਗਈ ਹੁਣ ਉੱਥੇ ਚੋਣ ਹੋ ਗਈ ਤੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਕੀ ਪਾਇਆ ਪੇ ਕੋਈ ਵੀ ਜਥੇਬੰਦੀ ਜਿਹੜੀ ਰਜਿਸਟਰਡ ਆ ਜਾਂ ਰੈਕੋਗਨਾਈਜ਼ਡ ਆ ਉਹ ਜਥੇਬੰਦੀ ਚੋਣਾ ਨਹੀਂ ਲੜ ਸਕੂਗੀ ਕਹਿਣ ਤੋਂ ਬਾਅਦ ਪੇ ਸ਼੍ਰੋਮਣੀ ਅਕਾਲੀ ਦਲ ਨੇ ਕੋ ਚੋਣਾ ਲੜਨੀ ਹੋਂ ਉਹਦੇ ਵਿੱਚ ਉਹ ਬਾਰ ਕਰਤਾ ਇੱਕ ਨਵੀਂ ਜਥੇਬੰਦੀ ਬਣਾਵੇ ਉਹਦਾ ਰਿਜ਼ਲਟ ਕੀ ਨਿਕਲੇਆ ਕਿਉਂਕਿ ਜਥੇਬੰਦੀ ਨੇ ਜਿਲੇ ਟਿਕਟਾਂ ਦਿੱਤੀਆਂ ਹੁੰਦੀਆਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਆਪਣਾ ਪੰਥਕ ਦਲ ਬਣਾ ਕੇ ਲੜੀਆਂ ਪਾਰਕ ਜਥੇਬੰਦੀ ਰਨੌਂਡ ਹੁੰਦੀ ਜਿਹਦਾ ਨਾਂ ਹੁੰਦਾ ਅੱਜ ਉਥੇ ਆਜ਼ਾਦ ਜਿੱਤੇ ਆਜ਼ਾਦ ਜਿੱਤਣ ਦਾ ਕਹਿਣ ਤੋਂ ਭਾਵ ਉਹ ਠੀਕ ਹੈ ਉਹਨਾਂ ਨੂੰ ਮੁਬਾਰਕ ਆ ਉਹਨਾਂ ਨੇ ਆਪਣੀ ਅਵੇਲਟੀ ਹੋ ਲੋਕਾਂ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ ਬਹੁਤ ਮੁਬਾਰਕ ਸਾਰੇ ਮੈਂਬਰ ਸਹਿਬਾਨ ਉਹ ਵਧਾਈ ਦੇ ਪਾਤਰ ਆ ਪਰ ਉਹਦੇ ਬਾਅਦ ਕੀ ਹੋਇਆ ਪਈ ਆ ਹੁਣ ਪਹਿਲਾਂ ਇੱਕ ਮੀਟਿੰਗ ਰੱਖੀ ਸੀ ਕੋਆਪਸ਼ਨ ਦੀ ਦੂਜੀ ਰੱਖੀ ਸੀ ਉਹ ਰੋਲੇ ਰੱਪੇ ਦੇ ਵਿੱਚ ਹੀ ਖਤਮ ਹੋ ਗਈ ਇਹ ਸਿੱਖਾਂ ਦੀ ਸ਼ਕਤੀ ਨੂੰ ਖੋਰਾ ਲਾਉਣ ਦਾ ਇੱਕ ਬਹੁਤ ਕੋਝਾ ਯਤਨ ਕੀਤਾ ਗਿਆ ਜਿਹਦੇ ਵਿੱਚ ਅਸੀਂ ਕਹਿੰਦੇ ਵੀ ਰਹੇ ਕਿ ਇਹ ਤਾ ਇਕੱਠੇ ਹੋ ਜਾਵੇ ਕਿ ਛੰਡੇ ਥੱਲੇ ਇਕੱਠੇ ਹੋ ਜਾਵੋ ਭਾਵੇਂ ਸੁਪਰੀਮ ਕੋਰਟ ਦਾ ਆਨਰੇਬਲ ਸੁਪਰੀਮ ਕੋਰਟ ਦਾ ਫੈਸਲਾ ਸੀ ਪਰ ਮੈਂ ਤੁਹਾਨੂੰ ਉਦਾਹਰਨਾ ਦੇ ਦੇ ਸਕਦਾ ਜਿਨ੍ਹਾਂ ਦੇ ਵਿੱਚ ਸੈਂਟਰ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਰੱਦ ਕੀਤੀਆਂ ਪਾਰਲੀਮੈਂਟ 'ਚ ਬਿੱਲ ਲਿਆ ਕੇ ਬਿੱਲ ਨਹੀਂ ਲਿਆਉਂਦੇ ਪਾਰਲੀਮੈਂਟ ਦੇ ਵਿੱਚ ਉਹ ਐਕਟ ਦੇ ਤਹਿਤ ਆਪਣੀਆਂ ਉਹਨਾਂ ਨੂੰ ਪਾਸ ਕਰਵਾ ਕੇ ਅੰਡਨ ਵੀ ਕੀਤਾ ਪਰ ਕਿਉਂਕਿ ਸਾਡੇ ਦਾ ਪਤਾ ਨਹੀਂ ਹੁਣ ਸਿੱਖਾਂ ਦੇ ਵਿੱਚ ਵੀ ਆਪਸ ਵਿੱਚ ਹੀ ਇਦਾਂ ਦੇ મતਭੇਦ ਹੋ ਗਏ ਕਿ ਸ਼ਕਤੀ ਨੂੰ ਕਮਜ਼ੋਰ ਕਰਨੇ ਤੁਰ ਪਏ ਹੁਣ ਆ ਮੌਜੂਦਾ ਜਿਹੜਾ ਸਮਾਂ ਚੱਲ ਰਿਹਾ ਸ਼ਰੋਮਣੇ ਅਕਾਲੀ ਦਲ ਨੇ ਬਹੁਤ ਮੈਂ ਸਮਝਦਾ ਵੰਡ ਪਾਈ ਭਰਾਵਾਂ ਵਿੱਚ ਇਹ ਸਮਾਂ ਚੱਲ ਰਿਹਾ ਇਹ ਜਥੇਬੰਦੀ 104 ਸਾਲ ਪੁਰਾਣੀ ਜਥੇਬੰਦੀ ਆ ਜਿਹਨੂੰ ਅੱਜ ਸਿੱਧੇ ਤੇ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਤੇ ਮੈਂ ਨਿਮਰਤਾ ਸਹਿ ਸਮੁੱਚੇ ਪੰਥ ਨੂੰ ਬੇਨਤੀ ਕਰਦਾ ਇੱਕ ਝੰਡੇ ਥੱਲੇ ਇਕੱਠੇ ਹੋ ਜੀਏ ਮਤਭੇਦ ਕੋਈ ਨਹੀਂ ਬੜੀ ਵੱਡੀ ਜਥੇਬੰਦੀ ਹੁੰਦੀ ਜਦੋਂ ਸਰਕਾਰਾਂ ਹੁੰਦੀਆਂ ਉਦੋਂ ਕਿੰਨੇ ਹਜ਼ਾਰਾਂ ਵਰਕਰ ਜਿਹੜੇ ਆ ਜਾਂ ਜਿੰਨੇ ਲੀਡਰ ਹੁੰਦੇ 17 117 ਚੁਣੇ ਜਾਂਦੇ ਆ ਉਹਨਾਂ ਦੇ ਵਿੱਚੋਂ ਸਾਰੇ ਇਦਾਂ ਨਹੀਂ ਚੁਣੇ ਜਾਂਦੇ ਪਰ ਫਿਰ ਵੀ ਮਾਨਤਾ ਨਾ ਹੁੰਦਾ ਔਰ ਅੱਜ ਵੀ ਮੇਰਾ ਯਤਨ ਰਿਹਾ ਬਤੌਰ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਦੇ ਦੌਰ ਦੇ ਕਿ ਇਹ 파ੜੇ ਨੂੰ ਖਤਮ ਕਰਾਂ ਤੇ ਮੈਂ ਯਤਨ ਛੀਲਿਆ ਅੱਜ ਵੀ ਕਿ ਇਹ ਇੱਕ ਸਰਦਾਂ ਦੇ ਨਾਲ ਸਾਰਾ ਚੱਲਿਆ ਜਾਵੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਛਾਤੀ ਜਿਹੜੀ ਇੱਕ ਥਾਂ ਕੱਤੀ ਹੋਵੇ ਨਾ ਕਿ ਖੇਂਡੂ ਪੇਂਡੂ ਹੋਵੇ ਤੇ ਅੱਜ ਮੇਰਾ ਖਿਆਲ ਆ ਬਹੁਤ ਸਾਰਾ ਯਤਨ ਜਿਹੜਾ ਆ ਉਹ ਲੱਗਾ ਆ ਭਈ ਇਹਦੇ ਵਿੱਚ ਫੋਟ ਪਾ ਕੇ ਕਿਵੇਂ ਸਿੱਖਾਂ ਦੀ ਸ਼ਕਤੀ ਨੂੰ ਹੋਰ ਕਮਜ਼ੋਰ ਕਰਨਾ ਦੂਸਰਾ ਜਿਹੜਾ ਮੈਂ ਫੋਕਸ ਹੁਣ ਕਰ ਰਿਹਾ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜੈਕਟਿਵ ਹੈ ਜਨਰਲ ਹੌਸ ਚੋਂ ਚੁਣ ਕੇ ਆਉਂਦੀ ਆ ਚਾਰ ਆਉਂਦੇਦਾਰ ਤੇ 11 ਮੈਂਬਰ ਉਹਦੇ ਚੁਣ ਕੇ ਆਉਂਦੇ ਆ ਉਹ ਪੂਰੇ ਹਾਊਸ ਦੀ ਤਰਜਮਾਨੀ ਕਰਦੀ ਆ ਉਹਦੇ ਵਿੱਚ ਅਧਿਕਾਰ 15 ਮੈਂਬਰੀ ਨੂੰ ਪੂਰੇ ਹੁੰਦੇ ਆ ਹਰ ਇੱਕ ਪੱਖ ਦੇ ਅਧਿਕਾਰ ਹੁੰਦੇ ਆ ਇਥੇ ਜਿਹhle ਆਪਾਂ ਕਿਸੇ ਵੀ ਕਾਰਜ ਦੀ ਗੱਲ ਕਰਦੇ ਆ ਉਹ 15 ਮੈਂਬਰੀ ਉਹਦੇ ਨਾਲ ਸਹਿਮਤ ਹੁੰਦੇ ਆ ਤੇ ਉਹ ਕਾਰਜ ਹੁੰਦਾ ਤੇ ਇਹ ਦੇ ਵਿੱਚ 22000 ਮੁਲਾਜ਼ਮ ਆ ਜਿਹਦੇ ਵਿੱਚ ਸਾਡੇ ਸਰਵਿਸ ਰੂਲ ਵੀ ਬਣੇ ਹੋ ਸਕੂਲਾਂ ਦੇ ਬੱਕਰੇ ਆ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਰਵਿਸ ਰੂਲ ਬਣੇ ਆ ਤੇ ਉਹ ਸਰਵਿਸ ਰੂਲ ਤਹਿਤ ਜਿਹੜੇ ਵੀ ਮੁਲਾਜ਼ਮ ਆਉਂਦੇ ਉਹਨਾਂ ਦੇ ਉੱਤੇ ਫਿਰ ਸਾਰੇ ਸਰਵਿਸ ਰੂਲ ਲਾਗੂ ਹੁੰਦੇ ਆ। ਕਈ ਵਾਰੀ ਸਵਾਲ ਉੱਠਦੇ ਆ ਬਹੁਤ ਵੱਡੇ। ਕਿਉਂਕਿ ਸਿੰਘ ਸਹਿਬਾਨ ਜਿਹੜੇ ਉਹਨਾਂ ਦਾ ਰੁਤਬਾ ਸਭ ਤੋਂ ਵੱਡਾ ਆ ਤੇ ਵੱਡਾ ਹੋਣਾ ਚਾਹੀਦਾ ਤੇ ਮੈਂ ਵੀ ਵੱਡਾ ਕਹਿਣਾ ਵੀ ਹਮੇਸ਼ਾ ਹੋਣਾ ਚਾਹੀਦਾ। ਪਰ ਜਿਹੜੇ ਸਾਡੇ ਸਿੰਘ ਸਹਿਬਾਨ ਸਿਸਟਮ 'ਚ ਆਉਂਦੇ ਆ ਆਪਣੇ ਸਾਡੇ ਸਿਸਟਮ ਕਹਿਣ ਤੋਂ ਭਾਵ ਇੱਥੇ ਉਹਨਾਂ ਦੀ ਪਹਿਲਾਂ ਭਾਵੇਂ ਛੋਟੇ ਪੱਧਰ ਤੇ ਕਿਤੇ ਗ੍ਰਾਂਤੀ ਦੇ ਤੌਰ ਤੇ ਨਿਯੁਕਤੀ ਆ। ਪੰਜ ਪਿਆਰਿਆਂ ਦੇ ਤੌਰ ਤੇ ਨਿਯੁਕਤੀ ਆ ਹੋਰ ਕਿਸੇ ਪਾਸੇ ਨਿਯੁਕਤੀ ਆ ਉਹ ਸਰਵਿਸ ਰੂਲ ਤਹਿਤ ਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 1925 ਤਹਿਤ ਉਹਨਾਂ ਦੀ ਨਿਯੁਕਤੀ ਹੁੰਦੀ ਆ ਫਿਰ ਉਹਨਾਂ ਨੂੰ ਬਾਕੀ ਸੇਵਾਦਾਰ ਜਿਹੜੇ ਬਾਕੀ ਹੁੰਦੇ ਉਹਨਾਂ ਦੇ ਤੌਰ ਦੇ ਉੱਤੇ ਵਕ ਵਕ ਤੌਰ ਦੇ ਉੱਤੇ ਗ੍ਰੈਜਿਟੀ ਉਹਨਾਂ ਦਾ ਪੀਐਫ ਉਹਨਾਂ ਦੀ ਲੀਵਨ ਕੈਸ਼ਮੈਂਟ ਉਹਨਾਂ ਦੇ ਬਾਕੀ ਬੈਨੀਫਿਟ ਉਹਨਾਂ ਨੂੰ ਇਨਕ੍ਰੀਮੈਂਟ ਜੀਅਰਲੀ ਉਹ ਸਾਰੀਆਂ ਫਿਰ ਸਮੇਂ-ਸਮੇਂ ਅਨਕੂਲ ਲੱਗਦੀਆਂ ਕਈ ਵਾਰੀ ਕੀ ਹੁੰਦਾ ਕਿ ਸਾਡੇ ਸਿੰਘ ਸਹਿਬਾਨ ਬਾਹਰੋਂ ਵੀ ਆ ਜਾਂਦੇ ਚੁਣੇ ਜਾਂਦੇ ਆ ਉਹਨਾਂ ਦੀ ਅਪੁਆਇੰਟਮੈਂਟ ਹੁੰਦੀ ਆ ਪਰ ਉਹ ਮੁਲਾਜ਼ਮ ਦੇ ਤੌਰ ਤੇ ਨਹੀਂ ਆਉਂਦੇ ਮੈਂ ਸਿੰਘ ਸਹਿਬਾਨ ਨੂੰ ਮੁਲਾਜ਼ਮਾ ਸ਼ਬਦ ਨਾਲ ਮੇਰਾ ਕਿਤੇ ਐਵੇਂ ਇਹਦੀ ਆਪਣੀ ਵਿਆਖਿਆ ਸ਼ੁਰੂ ਕਰ ਦਿਆਂ ਸਿੰਘ ਸਹਿਬਾਨ ਮੁਲਾਜ਼ਮ ਨਹੀਂ ਸਿੰਘ ਸਹਿਬਾਨ ਹੈੱਡ ਮਿਨਿਸਟਰ ਆ ਜੋ ਐਕਟ ਦੇ ਵਿੱਚ ਪ੍ਰਵੀਨ ਦਿੱਤਾ ਆ ਪਰ ਮੈਂ ਉਹ ਗੱਲ ਤਾਂ ਕੀਤੀ ਸੀ ਕਿ ਜਿਹੜੇ ਬਾਹਰੋਂ ਸਾਡੇ ਸਿੰਘ ਸਹਬਾਨ ਆਉਂਦੇ ਉਹਨਾਂ ਨੂੰ ਅਸੀਂ ਸਨਮਾਨ ਪੱਤਾ ਨਹੀਂ ਗਾ ਉਹਨਾਂ ਨੂੰ ਵੀ ਅਸੀਂ ਲੰਮਸਮ ਫਿਕਸ ਕਰਦੇ ਆ ਜਿਹਦੀ ਮੌਜੂਦਾ ਦੌਰ ਤੇ ਮੈਂ ਤੁਹਾਨੂੰ ਇੱਕ ਮਿਸਾਲ ਦੇ ਸਕਦਾ ਅਸੀਂ ਆ ਦੋ ਗ੍ਰਾਂਥੀ ਸਹਬਾਨ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਚ ਰੱਖੇ ਇੱਕ ਭਾਈ ਕੇਵਲ ਸਿੰਘ ਜੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਉਹਨਾਂ ਦੀ ਅਪੁਆਇੰਟਮੈਂਟ ਵੀ ਉਹ ਪਹਿਲਾਂ ਪੰਜਾਂ ਪਿਆਰੇ ਸੇਵਾ ਨਿਵਾਉਂਦੇ ਸੀ ਦਾਮਦਮਤ ਸਾਹਿਬ ਉਹ ਸਰਵਿਸ ਰੂਲ ਤਹਿਤ ਉਹਨਾਂ ਦਾ ਜਿੰਮੇ ਗ੍ਰੇਡ ਚੱਲਦਾ ਸੀ ਉਵੇਂ ਚੱਲ ਰਿਹਾ ਉਹਨਾਂ ਦੇ ਵਿੱਚ ਸادات ਪ੍ਰਵਿੰਦਰ ਸਿੰਘ ਜੀ ਬੁੱਟਰ ਸਾਹਿਬ ਉਹ ਕਿਉਂਕਿ 55 ਸਾਲ ਦੇ ਹੋ ਗਏ ਉਹਨਾਂ ਦੀ ਵੀ ਨਿਯੁਕਤੀ ਹੋਈ ਉਹਨਾਂ ਨੂੰ ਅਸੀਂ ਲੰਮ ਸਮੇਂ ਦਿੰਨੇ ਆ ਮੇਰਾ ਕਹਿਣ ਤੋਂ ਬਾਅਦ ਕਈ ਵਾਰੀ ਇਹ ਚੱਕਰ ਚੱਲਦਾ ਜੀ ਵੀ ਸ਼ਾਇਦ ਸਿੰਘ ਸਾਹਿਬਾਨ ਇਹਨਾਂ ਦਾ ਸਨਮਾਨ ਪਤਾ ਮੈਂ ਤਾਂ ਮੈਂ ਵੀ ਚਾਹੁੰਦਾ ਵੀ ਸਨਮਾਨ ਪੱਤਾ ਹੋਵੇ ਪਰ ਇਹ ਕਿਸੇ ਵੇਲੇ ਟੌੜਾ ਸਾਹਿਬ ਬੇਲੇ ਇਹ ਸਵਾਲ ਉੱਠੇ ਸੀ ਕਿ ਸਨਮਾਨ ਪਤਾ ਰੱਖਦੇ ਹੋ ਬਹੁਤ ਚੰਗੀ ਗੱਲ ਆ ਕਿਉਂਕਿ ਸਿੰਘ ਸਾਹਿਬਾਨ ਨੂੰ ਤੁਸੀਂ ਪਹਿਲਾਂ ਮਲਾਜ਼ਮ ਕਹੋ ਜਾਉਣਾ ਤੇ ਹੋਰ ਕੋਈ ਉਹ ਮੈਂ ਸਮਝਦਾ ਬਹੁਤ ਉਹਨਾਂ ਦੀ ਤੋਹੀਨ ਹੈ ਤੇ ਫਿਰ ਸਨਮਾਨ ਪਤਾ ਹੋਵੇ ਤੇ ਪ੍ਰੋਪਰ ਸ਼ਾਬ ਦੇ ਤਨਖਾਹ ਦੀ ਥਾਂ ਦੇ ਉੱਤੇ ਪਰ ਉਹ ਸਿੰਘ ਸਾਹਿਬਾਨਾਂ ਵੱਲੋਂ ਜਿਹੜੇ ਉਦੋਂ ਸਗੇ ਉਹ ਨਹੀਂ ਗਿਆ ਨਹੀਂ ਜੀ ਅਸੀਂ ਇਹਦੇ ਵਿੱਚ ਜੋ ਸਾਡਾ ਸਿਸਟਮ ਚੱਲਦਾ ਉਹਦੇ ਵਿੱਚ ਚੱਲੇ ਰਹਿਣਾ ਤੇ ਉਹ ਸਿਸਟਮ ਦੇ ਵਿੱਚੇ ਸਿਸਟਮ ਚੱਲਦਾ ਰਿਹਾ ਤੇ ਇੱਕ ਮੈਂ ਸਾਡੇ ਧਿਆਨ ਚ ਹੋਰ ਵੀ ਲਿਆਉਣੀ ਚਾਹੁੰਦਾ ਕਿ ਇਹ ਪਹਿਲੀ ਵਾਰ ਹੀ ਨਹੀਂ ਕਿ ਕਿਸੇ ਸਿੰਘ ਸਹਿਬਾਨ ਦੇ ਖਿਲਾਫ ਕੋਈ ਕੰਪਲੇਂਟ ਆ ਜਾਂਦੀ ਜਾਂ ਕੋਈ ਦਰਖਾਸਤ ਦੇ ਦਿੰਦਾ ਪਹਿਲਾਂ ਵੀ ਮੈਂ ਕਿਸੇ ਦੀ ਗੁਰਦਾਰ ਕੁਛ ਹੀ ਨਾਂ ਨਹੀਂ ਲੈਣਾ ਅਨਕੁਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਕਰਵਾਈਆਂ ਉਹਨਾਂ ਨੂੰ ਫਿਰ ਅੰਤਰ ਕਮੇਟੀ ਨੇ ਉਹਨਾਂ ਨੂੰ ਵੇਲੇ ਵੀ ਕੀਤਾ ਇਹ ਸਾਡੇ ਕੋਲ ਰਿਕਾਰਡ ਮੌਜੂਦ ਆ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਸਿੰਘ ਸਹਿਬਾਨ ਨੂੰ ਫਾਰਕ ਕੀਤਾ ਗਿਆ ਸੀ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਕਹਿਣਾ ਚਾਹੁੰਦਾ ਮੈਂ ਹਮੇਸ਼ਾ ਹੀ ਸਿੰਘ ਸਹਿਬਾਨ ਨੂੰ ਇਹ ਲਾਭ ਜੀ ਨਹੀਂ ਮੈਂ ਜੋ ਸਤਕਾਰ ਦਿੰਦਾ ਉਹ ਜਾਣਦੇ ਆ ਸਾਰਾ ਕੁਝ ਤੇ ਮੈਂ ਕਹਿਣਾ ਹੁੰਦਾ ਜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰ ਨਹੀਂ ਦਊਗਾ ਤੇ ਫਿਰ ਦੂਰੇ ਉਤੋਂ ਕੀ ਸਾਬ ਸਿੱਖਣਗੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਹਮੇਸ਼ਾ ਹੀ ਸ੍ਰੀ ਅਕਾਲ ਪੁਰਖ ਸਾਹਿਬ ਨੂੰ ਸਮਾਪਤ ਰਹਿਾਂ ਤੇ ਇੱਥੇ ਤੁਹਾਡੇ ਪ੍ਰੈਸ 'ਚ ਨਹੀਂ ਮੈਂ ਹਮੇਸ਼ਾ ਹੀ ਸਮਾਪਤ ਵੀ ਰਹਿਣਾ ਕਦੇ ਵੀ ਗੁਰੂ ਸਾਹਿਬ ਇਹੋ ਜਿਹਾ ਸਮਾਂ ਨਾਲ ਲਿਆਉਣ ਪਏ ਉਤੋਂ ਬੇਮਕ ਹੋ ਜਾਈਏ ਤੇ ਫਿਰ ਮੈਂ ਕਹਿਣਾ ਹੁੰਦਾ ਜੇ ਇਦਾਂ ਦਾ ਸਮਾਂ ਆਵੇ ਸਤਗੁਰੂ ਜੀ ਫਿਰ ਉਦਾਂ ਹੀ ਸਮਾਂ ਖਤਮ ਕਰ ਦੇ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਉਹ ਸਿੰਘ ਸਹਿਬਾਨ ਦੇ ਵਿਲੇ ਹੋਣ ਤੋਂ ਬਾਅਦ ਤੱਕ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਦਾ ਇੱਕ ਫੇਸਬੁੱਕ ਦੇ ਉੱਤੇ ਆ ਮੈਸੇਜ ਪਿਆ ਉਸ ਮੈਸੇਜ ਦੇ ਵਿੱਚ ਉਹਨਾਂ ਨੇ ਇੱਕ ਅਖੀਰ ਦੇ ਵਿੱਚ ਜਿਹੜੀ ਗੱਲ ਲਿਖੀ ਆ ਉਹ ਗੱਲ ਮੈਂ ਸਮਝਦਾ ਸੀ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਆ ਕਿ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮਨ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਇਹ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਕੀ ਦੋਸਤੀ ਬਾਦਣਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖ ਕੇ ਮੈਨੂੰ ਫਾਰਕ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਿਕਾਰ ਆ ਕਿ ਨੈਤਿਕ ਦੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਕਿ ਭਾਵੇਂ ਐਗਜ਼ੀਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਉਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਮ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰਾਹ ਤਸਹੀਫਾ ਦਿੰਨਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਕਾਲ ਤੱਕ ਸਿੱਖਾਂ ਦਾ ਸਮੋਰ ਤਖਤ ਜਿੱਥੋਂ ਕੋਈ ਵੀ ਸਿਕਮੌਨ ਕਰ ਨਹੀਂ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪ ਨੂੰ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਧਾਮ ਹੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀਆਂ ਹਮੇਸ਼ਾ ਵਾਸਤੇ ਰਹਿਣੀਆਂ ਜੇ ਜਥੇਬੰਦੀਆਂ ਕਮਜ਼ੋਰ ਹੋ ਗਈਆਂ ਤੇ ਫਿਰ ਭਾਈ ਮਨੁੱਖ ਵੀ ਬੌਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਜ਼ਾਹਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਕਈਆਂ ਨਾਲ ਮੇਰੀ ਬੰਟੂ ਬੰਨ ਵੀ ਕਈਆਂ ਨਾਲ ਬੰਟੂ ਬੰਨ ਨਹੀਂ ਵੀ ਹੋਈ ਤੁਹਾਡਾ ਵੀ ਆਪਣਾ ਤਰਕ ਹੁੰਦਾ ਭਈ ਕੋਈ ਮਾਰੇ ਮੋrti ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ ਪਰ ਕਈ ਵਾਰੀ ਮੇਰੇ ਕੋ ਵੀ ਬਾਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਦਿੰਨੇ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਹੁੰਦੀਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਦੇ ਵੀ ਕਰਤਾਰ ਕੋਈ ਗੱਲ ਨੂੰ ਆਪਾਂ ਵੀ ਸਾਡੇ ਵਾਲੀਆਂ ਉਮਰਾਂ 'ਚ ਜਾਣਾ ਹੀ ਆ। ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਤਮਾ ਜਿਹੜਾ ਦਾ ਸਨਮਾਨ ਕੀਤਾ ਆਪਣਾ ਅਸਤੀਫਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹੌਸਲੀ ਤੇ ਜ਼ਿੰਮੇਵਾਰੀ ਮੈਂ ਸੋਚਣ ਕਿ ਅਸਤੀਫਾ ਮੈਂ ਮੈਂ ਪਹਿਲਾਂ ਗਿਆ ਸੀ ਅੰਮ੍ਰਿਤਾਲ ਅੰਮ੍ਰਿਤਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ 'ਚ ਨਹੀਂ ਪੈਣਾ ਮੈਂ ਆਪਣਾ ਅਸਤੀਫਾ ਜਿਹੜਾ ਆ ਅੰਤਰ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਅਧਿਕਾਰਾਂ ਨੂੰ ਦੇਣਾ